ਹੋਏ ਨੇ ਤੇ ਇੱਕ ਰੋਗ ਸਾਰੇ ਸੰਸਾਰ ਨੂੰ ਲੱਗਿਆ ਹੋਇਆ ਤੇ ਭਿਆਨਕ ਕਿੰਨਾ ਹੈ ਉਹਦਾ ਕੋਈ ਅੰਦਾਜ਼ਾ ਹੀ ਨਹੀਂ ਹੈ। ਇਹ ਜੀਵ ਵਾਹਿਗੁਰੂ ਦੀ ਅੰਸ਼ ਸੀ, ਰਾਮ ਦੀ ਅੰਸ਼ ਸੀ, ਪਰ ਇਹ ਬਣ ਕੀ ਗਿਆ? ਨਿਮਾਣਾ ਨਿਤਾਣਾ ਕੁਛ ਵੀ ਨਹੀਂ ਰਿਹਾ। ਕਿਉਂ? ਕਿਉਂਕਿ ਸਾਰਾ ਸੰਸਾਰ ਬਿਮਾਰੀ ਨੇ ਘੇਰ ਲਿਆ। ਕਹਿੰਦੇ ਬਿਮਾਰੀ ਕਾਹਦੀ ਹੈ? ਮਹਾਰਾਜ ਕਹਿੰਦੇ ਬਿਮਾਰੀ ਜਿਹੜੀ ਹੈ ਉਹ ਹੈ ਆਪਣੇ ਆਪ ਨੂੰ ਮੈਂ ਸਮਝਣਾ। ਹੰਗਤਾ ਤੇ ਮਮਤਾ ਦੋ ਚੀਜ਼ਾਂ ਜਿਹੜੀਆਂ ਨੇ, ਸਮਝੋ ਇਸ ਗੱਲ ਨੂੰ। ਜਦ ਤੱਕ ਸਾਡੇ ਅੰਦਰ ਮੈਂ ਤੇ ਮੇਰੀ ਦਾ ਪ੍ਰਗਟ ਭਾਵ, ਗੁਪਤ ਭਾਵ ਕੁਛ ਹੈ, ਬੋਲਣ ਨਾਲ ਨਹੀਂ ਕੁਛ ਹੁੰਦਾ ਵੀ ਅਗਲਾ ਕਹੇ ਵੀ ਮੈਂ ਤਾਂ ਹਾਂ ਨਹੀਂ, ਕਹਿੰਦੇ ਕਿਉਂ ਨਹੀਂ ਹੈ, ਤੂੰ ਹੈਗਾ। ਜਿਹੜਾ ਤੇਰਾ ਇਹ ਕਹਿਣਾ ਮੈਂ ਤਾਂ ਹਾਂ ਨਹੀਂ, ਇਹੀ ਗਲਤੀ ਹੈ, ਬੜੀ ਭਾਰੀ ਗਲਤੀ ਹੈ। ਮੈਂ ਤਾਂ ਜਿਹਨੂੰ ਮੈਂ ਕਹਿੰਦੀ ਹਾਂ ਉਹ ਤਾਂ ਸਦਾ ਹੀ ਸਦੀਵ ਹੈ। ਸਮਝਣ 'ਚ ਫਰਕ ਹੈ ਵੀ ਮੈਂ ਕਿਹੜੀ ਮੈਂ ਨੂੰ ਕਹਿ ਰਿਹਾ, ਜਿਹੜੀ ਨੂੰ ਤੂੰ ਕਹਿ ਰਿਹਾ ਉਹ ਹੋਰ ਹੈ। ਸੋ ਉਹ ਮੈਂ ਸਮਝਣਾ ਹੀ ਜਿਹੜਾ ਹੈ ਇਹ ਰੋਗ ਹੈ ਬੜਾ ਭਾਰਾ, ਜਿਹਨੂੰ ਹਉਮੈ ਕਹਿੰਦੇ ਨੇ। ਇਸ ਤਰ੍ਹਾਂ ਨਾਲ ਪੜ੍ਹ ਲਓ। ਸਾਰੇ ਜੱਗ ਨੂੰ ਹਰੀ ਦੇ ਨਾਲੋਂ ਤੋੜਿਆ, ਹਉਮੈ ਵਾਲਾ ਰੋਗ ਹੈ ਬੁਰਾ। ਨੂੰ ਹਰੀ ਦੇ ਨਾਲੋਂ ਤੋੜਿਆ, ਹਉਮੈ ਵਾਲਾ ਰੋਗ ਹੈ ਬੁਰਾ। ਸਭ ਬੋਲੋ ਬਾਈ। ਜੱਗ ਨੂੰ ਹਰੀ ਦੇ ਨਾਲੋਂ ਤੋੜਿਆ ਬਈ ਹਉਮੈ ਵਾਲਾ ਰੋਗ ਹੈ ਬੁਰਾ। ਨੂੰ ਹਰੀ ਦੇ ਨਾਲੋਂ ਤੋੜਿਆ, ਹਉਮੈ ਵਾਲਾ ਰੋਗ ਹੈ ਬੁਰਾ। ਸਭ ਬੋਲੋ। ਮੇਰੇ ਪਿਆਰੇ ਹਉਮੈ ਵਾਲਾ ਰੋਗ ਹੈ ਬੁਰਾ, ਪਿਆਰੇ ਹਉਮੈ ਵਾਲਾ ਰੋਗ ਹੈ ਬੁਰਾ। ਮੇਰੇ ਪਿਆਰੇ ਬਈ ਹਉਮੈ ਵਾਲਾ ਰੋਗ ਹੈ ਬੁਰਾ, ਪਿਆਰੇ ਬਈ ਹਉਮੈ ਵਾਲਾ ਰੋਗ ਹੈ ਬੁਰਾ। ਜੱਗ ਨੂੰ ਹਰੀ ਦੇ ਨਾਲੋਂ ਤੋੜਿਆ, ਸਾਰੇ ਜੱਗ ਨੂੰ ਹਰੀ ਦੇ ਨਾਲੋਂ ਤੋੜਿਆ, ਸਾਰੇ ਜੱਗ ਨੂੰ ਹਰੀ ਦੇ ਨਾਲੋਂ ਤੋੜਿਆ, ਸਾਰੇ ਜੱਗ ਨੂੰ ਹਰੀ ਦੇ ਨਾਲੋਂ ਤੋੜਿਆ, ਹਉਮੈ ਵਾਲਾ ਰੋਗ ਹੈ ਬੁਰਾ। ਕਹਿਣ ਲੱਗੇ ਵੈਦ ਜੀ, ਇੱਥੇ ਸਾਰੇ ਹੀ ਵਾਹਿਗੁਰੂ ਪਰਿਪੂਰਨ ਹੈ, ਹੋਰ ਕੋਈ ਹੈ ਨਹੀਂ। ਪਾਰ ਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਕਰ ਰਾਖੇ ਤੈਸਾ ਤੈਨੂੰ। ਆਪੇ ਕਰਨ ਕਰਾਵਨ ਜੋਗ, ਜੋ ਪ੍ਰਭ ਪਾਵੈ ਸੋਈ ਹੋਗ, ਪਸਰਿਓ ਆਪ ਹੋਏ ਅਨਕ ਤਰੰਗ। ਜਿਵੇਂ ਬੋਹੜ ਦਾ ਬੀਜ ਫੈਲਦਾ ਨਾ, ਨਿੱਕਾ ਜਿਹਾ ਬੀਜ ਹੁੰਦਾ, ਦੇਖੋ ਕਿੱਡਾ ਬੜਾ ਬੋਹੜ ਉਹਦੇ ਵਿੱਚ ਪਿਆ ਹੁੰਦਾ ਲੁਕਿਆ। ਐਵੇਂ ਜਿਵੇਂ ਨਿਰਗੁਣ ਜਦੋਂ ਫੈਲਦਾ ਹੈ, ਸਾਕਾਰ ਹੁੰਦਾ ਹੈ, ਨਿਰੰਕਾਰ ਆਕਾਰ ਹੋਏ, ਏਕੰਕਾਰ ਅਪਾਰ ਸਦਾਇਆ। ਏਕੰਕਾਰੋ ਸ਼ਬਦ ਧੁਨ, ਓੰਕਾਰ ਆਕਾਰ ਪਾਇਆ, ਸਾਰੇ ਆਕਾਰ ਉਹਦੇ ਵਿੱਚੋਂ ਪੈਦਾ ਹੋ ਗਏ। ਬਾਹਰੋਂ ਤਾਂ ਕੁਛ ਵੀ ਨਹੀਂ ਆਇਆ, ਨਾ ਮਿੱਟੀ ਕਿਤੋਂ ਲਈ ਹੈ, ਨਾ ਪਾਣੀ ਲਿਆ, ਨਾ ਅੱਗ ਲਿਆ, ਸਾਰੀਆਂ ਚੀਜ਼ਾਂ ਪਰਮੇਸ਼ਰ ਦੇ ਵਿੱਚੋਂ ਹੀ ਪਸਾਰੇ ਵਿੱਚ ਆ ਗਈਆਂ। ਜੜ ਵੀ, ਪ੍ਰਕਿਰਤੀ ਵੀ ਤੇ ਚੇਤਨ ਵੀ, ਜੀਵ ਵੀ, ਸਭ ਉਹਦੇ ਵਿੱਚੋਂ ਹੋਏ ਨੇ। ਹੁਕਮ ਦੀ ਕਿਰਿਆ ਨੇ ਕਰ ਦਿੱਤਾ, ਕਿਉਂਕਿ ਪਰਮੇਸ਼ਰ ਜਿਸ ਵਕਤ ਸਾਕਾਰ ਹੁੰਦਾ ਹੈ ਤੇ ਵਜੂਦ ਬਣਨ ਲੱਗਦੇ ਨੇ, ਸਭ ਤੋਂ ਪਹਿਲਾਂ ਹਉਮੈ ਤੱਤ ਬਣਦਾ, ਸਭ ਤੋਂ ਪਹਿਲਾਂ, ਜਿਹਨੂੰ ਅਹੰ ਕਹਿੰਦੇ ਨੇ। ਇਹ ਤੱਤ ਦੇ ਵਿੱਚੋਂ ਪੰਜ ਧਾਰਾਂ ਚੱਲਦੀਆਂ ਨੇ। ਇੱਕ ਨੂੰ ਸ਼ਬਦ ਕਹਿੰਦੇ ਨੇ, ਇੱਕ ਨੂੰ ਸਪਰਸ਼, ਇੱਕ ਨੂੰ ਰੂਪ, ਇੱਕ ਨੂੰ ਰਸ, ਇੱਕ ਨੂੰ ਗੰਧ।
ਇਹਨਾਂ ਦੇ ਵਿੱਚੋਂ ਠੋਸ ਚੀਜ਼ਾਂ ਆਉਂਦੀਆਂ ਨੇ ਵਜੂਦ ਵਿੱਚ। ਪੰਜਾਂ ਚੋਂ ਪੰਜ ਠੋਸ ਆਉਂਦੀਆਂ। ਸ਼ਬਦ ਤੋਂ ਆਕਾਸ਼ ਆ ਗਿਆ, ਸਪਰਸ਼ ਤੋਂ ਹਵਾ ਆ ਗਈ, ਰੂਪ ਤੋਂ ਰੋਸ਼ਨੀ ਆ ਗਈ, ਰਸ ਤੋਂ ਪਾਣੀ ਬਣ ਗਿਆ ਤੇ ਗੰਧ ਤੋਂ ਮਿੱਟੀ। ਐ ਐਕਸਪੈਂਡ ਹੁੰਦੀ ਹੈ ਹੌਲੀ ਹੌਲੀ ਹੁਕਮ ਦੇ ਵਿੱਚ ਸੰਸਾਰ। ਫਿਰ ਜਦ ਇਹ ਚੀਜ਼ ਬਣ ਗਈ, ਫਿਰ ਧਰਤੀ 'ਤੇ ਰਹਿਣ ਵਾਲੇ ਆਕਾਰ ਬਣ ਗਏ, ਹੁਕਮੀ ਹੋਵਨ ਆਕਾਰ, ਬੇਅੰਤ ਆਕਾਰ ਬਣ ਗਏ, ਬੇਅੰਤ ਕਿਸਮ ਦੀਆਂ ਚੀਜ਼ਾਂ ਬਣ ਗਈਆਂ, ਹੁਕਮੀ ਹੋਵਨ ਜੀ। ਉਸੇ ਹੁਕਮ ਦੇ ਨਾਲ ਇਹ ਜੀਵ ਬਣ ਗਏ। ਮੌਜ ਹੈ ਆਪਣੀ, ਇਹ ਤਾਂ ਨਹੀਂ ਵੀ ਕੋਈ ਕਰਮਾਂ ਨਾਲ ਬਣਿਆ, ਵੀ ਸ਼ੇਰ ਪਹਿਲੀ ਵਾਰੀ ਕਰਮਾਂ ਨਾਲ ਬਣਿਆ, ਸੱਪ ਕਰਮਾਂ ਨਾਲ ਬਣਿਆ, ਆਪੇ ਹੀ ਨਿਰੰਕਾਰ ਫੈਲਿਆ ਆਪਣੀ ਮਰਜ਼ੀ ਦੇ ਨਾਲ। ਆਪਣੀ ਇੱਕ ਖੇਲ ਖੇਲਦਾ, ਇੱਕ ਰੂਪ ਹੈ, ਇੱਕ ਮੂਰਤ, ਇੱਕ ਮੂਰਤ ਹੈ, ਉਸ ਤੋਂ ਐਕਸਪੈਂਡ ਹੁੰਦਾ ਤੇ ਖੇਲਦਾ ਹੈ। ਖੇਲ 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 ਅਨੰਤ ਕੋ ਫਿਰੇ। ਉਹ ਜਿਸ ਵਕਤ ਖੇਲ ਖੇਲ ਹਟਦਾ ਫਿਰ ਇਹ ਆਪੇ ਹੀ ਹੋ ਜਾਂਦਾ। ਪਹਿਲਾਂ ਵੀ ਆਪੇ ਸੀ, ਆ ਵਿਚਾਲੇ ਵਿਚਾਲੇ ਜਿਹੜਾ ਅਸੀਂ ਦੇਖਦੇ ਹਾਂ ਨਾ, ਇਹ ਬਾਹਰਲਾ ਕਿਵੇਂ ਹੋ ਗਿਆ? ਪਰਮੇਸ਼ਰ ਤੋਂ ਬਗੈਰ ਕੁਛ ਨਹੀਂ ਹੈ। ਪਸਰਿਓ ਆਪ ਹੋਏ ਅਨਕ ਤਰੰਗ, ਬੜਾ ਕਲੀਅਰ ਲਿਖਿਆ ਹੈ ਜਪਜੀ ਸਾਹਿਬ 'ਚ ਤਾਂ ਇੰਨਾ ਹੀ ਲਿਖਿਆ ਕਿ ਕੀਤਾ ਪਸਾਓ ਏਕੋ ਗਵਾਓ ਤਿਸ ਤੇ ਹੋਏ ਲਖ ਦਰਿਆਓ। ਲੇਕਿਨ ਸੁਖਮਨੀ ਸਾਹਿਬ ਦੇ ਅੰਦਰ ਸਾਡੀ ਬੁੱਧੀ ਨੂੰ ਅਣਜਾਣ ਜਾਣਦੇ ਹੋਏ ਗੁਰੂ ਮਹਾਰਾਜ ਨੇ ਭੇਦ ਖੋਲ੍ਹਤਾ। ਕਹਿੰਦੇ ਪਸਰਿਓ ਆਪ ਹੋਏ ਅਨਕ ਤਰੰਗ, ਇੱਥੇ ਹੋਰ ਕੋਈ ਨਹੀਂ ਪਸਰਿਆ। ਜਿਹੜਾ ਬੋਹੜ ਬਣਿਆ ਇਹ ਇੱਕ ਸੀਡ ਤੋਂ ਬਣਿਆ, ਸੀਡ ਪਸਰਿਆ ਤੇ ਇਹਦਾ ਅੰਤ ਕੋਈ ਨਹੀਂ ਜਾਣ ਸਕਦਾ। ਜਿੰਨਾ ਵੀ ਹੈ ਜ਼ੋਰ ਲਾ ਲਵੇ, ਬਥੇਰੇ ਲਾ ਕੇ, ਜੇ ਵੜ ਭਾਵੇ ਤੇ ਵੜ ਹੋਏ, ਜਿੰਨਾ ਭਾਉਂਦਾ ਓਨਾ ਹੋ ਜਾਂਦਾ। ਇਨਫਿਨਿਟੀ ਹੈ, ਇਨਫਿਨਿਟੀ ਦਾ ਕਿਤੇ ਅੰਤ ਨਹੀਂ ਆਉਂਦਾ। ਇੱਥੇ ਅਕਲ ਫੇਲ ਹੋ ਜਾਂਦੀ ਹੈ ਵੀ ਇਹ ਤਾਂ ਫਿਰ ਕਿਤੇ ਅੰਤ ਹੀ ਨਾ ਆਇਆ, ਤਾਂ ਅੱਗੇ ਹੀ ਅੱਗੇ, ਅੱਗੇ ਹੀ ਅੱਗੇ, ਅੱਗੇ ਹੀ ਅੱਗੇ ਪਸਾਰਾ। ਸਾਰੇ ਹਿਸਾਬਦਾਨ, ਮੈਥਮੈਟੀਸ਼ੀਅਨ ਅਤੇ ਸਾਇੰਸਦਾਨ ਸਭ ਹੈਰਾਨ ਨੇ ਵੀ ਇਹ ਹੈ ਕੀ ਮਾਮਲਾ। ਇੱਕ ਦੇਖਦੇ ਹਾਂ ਦੂਆ ਨਿਕਲਿਆ ਆਉਂਦਾ, ਦੂਆ ਦੇਖਿਆ ਤੀਆ, ਤੀਆ ਦੇਖਿਆ ਚੌਥਾ। ਹੁਣ ਕਹਿੰਦੇ ਅਰਬਾਂ ਨੇ। ਆਹ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਵਿਚਾਲੇ ਹੈ ਉੱਥੇ ਧਰਤੀ 'ਤੇ, ਆਹ ਸਾਰੇ ਤਾਰਿਆਂ ਸਿਤਾਰਿਆਂ 'ਚ ਰੋਸ਼ਨੀ ਹੈ। ਕਹਿੰਦੇ ਇਹ ਤਾਂ ਅਰਬਾਂ ਹੀ ਬ੍ਰਹਮੰਡ ਨੇ, ਥੋੜ੍ਹੇ ਬਹੁਤੇ ਵੀ ਨਹੀਂ ਹੈ।
ਉਹ ਪਸਰ ਗਿਆ, ਇਨਫਿਨਿਟੀ ਵਿੱਚ ਚਲਿਆ ਗਿਆ, ਜਿੱਥੇ ਅੰਤ ਹੀ ਨਹੀਂ ਹੈ ਕਿਸੇ ਚੀਜ਼ ਦਾ। ਮਹਾਰਾਜ ਨੇ ਜਪਜੀ ਸਾਹਿਬ ਦੇ ਅੰਦਰ ਬਹੁਤ ਵਿਸਥਾਰ ਨਾਲ ਦੱਸਿਆ ਵੀ ਇਹਦਾ ਅੰਤ ਨਹੀਂ ਕੋਈ ਵੀ। ਜਿਹੜਿਆਂ ਨੇ ਵੀ ਅੰਤ ਪਾਉਣ ਵਾਸਤੇ ਕੋਸ਼ਿਸ਼ ਕਰੀ ਹੈ, ਉਹਨਾਂ ਦਾ ਬਿਰਲਾਪ ਇਹ ਸੁਣਿਆ ਗਿਆ, ਅੰਤ ਨਹੀਂ ਪਾ ਸਕੇ। ਜਿੰਨੇ ਹੈਗੇ ਓਨੇ ਹੋਰ ਹੋ ਜਾਣਗੇ, ਤਾਂ ਵੀ ਨਹੀਂ ਪਾ ਸਕਦੇ। ਪਸਰਿਓ ਆਪ ਹੋਏ ਅਨਕ ਤਰੰਗ, ਲਖੇ ਨਾ ਜਾਏ ਪਰ ਬ੍ਰਹਮ ਕੇ ਰੰਗ। ਕੋਈ ਨਹੀਂ ਜਾਣ ਸਕਦਾ, ਕੋਈ ਲੱਖ ਲੱਖ ਨਹੀਂ ਸਕਦਾ। ਸੋ ਇਹ ਸੰਸਾਰ ਆਪੇ ਹੀ ਵਾਹਿਗੁਰੂ ਆਪਣੇ ਆਪ ਤੋਂ ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ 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 ਖੇਲਨ ਅੰਤ ਕੋ ਫਿਰੇ। ਇਹ ਸੱਤ ਬਾਣੀ ਹੈ। ਇਹ ਤਿੰਨ ਕਿਸਮ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਜਿਹਾ ਜਿਹਾ ਕਿਸੇ ਦੀ ਅਵਸਥਾ ਹੈ, ਉਹੀ ਜਿਹੀ ਬਾਣੀ ਹੈ। ਉਹ ਉੱਥੇ ਸੱਤ ਹੈ, ਦੂਈ ਉੱਥੇ ਸੱਤ ਹੈ, ਤੀਜੀ ਆਪਣੇ ਥਾਂ ਸੱਤ ਹੈ। ਪਰ ਇਹ ਹੈ ਸਟੇਜ ਦੇ ਮੁਤਾਬਕ ਜਿਹਾ ਜਿਹਾ ਕੋਈ ਹੈ ਜਗਿਆਸੂ, ਉਹ ਜਿਹੀ ਉਹਦੇ ਵਾਸਤੇ ਹੈ। ਅਧਿਕਾਰ ਦੇ ਮੁਤਾਬਕ ਹੈ ਬਾਣੀ ਸਾਰੀ। ਜਿਹੜੇ ਲੋਕ ਪਾਪਾਂ 'ਚ ਗ੍ਰਸਤ ਨੇ, ਕਦੇ ਗੁਰੂ ਘਰ 'ਚ ਨਹੀਂ ਆਉਂਦੇ, ਗੁਰੂ ਧਾਰਨ ਨਹੀਂ ਕਰਦੇ, ਬੁਰੇ ਕੰਮ ਕਰਦੇ ਆ, ਦੁਨੀਆ ਨੂੰ ਦੁੱਖ ਦਿੰਦੇ ਨੇ, ਕਪਟ ਕਰਦੇ ਆ, ਛਲ ਕਰਦੇ ਆ, ਧੋਖੇ ਕਰਦੇ ਨੇ, ਝੂਠ ਬੋਲਦੇ ਨੇ, ਉਹਨਾਂ ਦੇ ਵਾਸਤੇ ਜੋ ਬਾਣੀ ਸੱਤ ਹੈ ਉਹ ਹੈ ਕਿ ਉਹਨਾਂ ਨੂੰ ਇਸ ਸੰਸਾਰ ਤੋਂ ਜਾਣ ਪਿੱਛੋਂ ਸਜ਼ਾਵਾਂ ਮਿਲਣਗੀਆਂ। ਉਹਨਾਂ ਦੇ ਜਿਹੜੇ ਕਰਮ ਨੇ ਉਹ ਵਾਚੇ ਜਾਣਗੇ ਧਰਮਰਾਜ ਦੇ ਹਜ਼ੂਰ 'ਚ। ਉੱਥੇ ਜਿਹਾ ਜਿਹਾ ਕਿਸੇ ਨੇ ਕੰਮ ਕਰਿਆ ਉਹ ਜਿਹੀ ਸਜ਼ਾ ਮਿਲੇਗੀ। ਇਸ ਤਰ੍ਹਾਂ ਪੜ੍ਹ ਲਓ। ਲੈ ਫਾਹੇ ਰਾਤੀ ਤੁਰੇ, ਰਾਤੀ ਤੁਰੇ, ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਲੈ ਫਾਹੇ ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਲੈ ਫਾਹੇ ਰਾਤੀ ਤੁਰੇ, ਰਾਤੀ ਤੁਰੇ, ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਲੈ ਫਾਹੇ ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਧੱਕੇ ਨਾਲ ਪਰਾਈਆਂ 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 ਲੁਕੇ ਅੰਦਰ ਠਾਣੀ। ਨਾਲ ਪਰਾਈਆਂ ਲੁਕੇ ਅੰਦਰ ਠਾਣੀ। ਸੰਨੀ ਦੇਨ ਬਖਮ ਤਾਏ ਬਖਮ ਤਾਏ ਮਿੱਠੇ ਮਦ ਬਾਣੀ। ਸੰਨੀ ਦੇਨ ਬਖਮ ਤਾਏ ਮਿੱਠੇ ਮਦ ਬਾਣੀ।
ਕਰਮੀ ਆਪੋ ਆਪਣੀ, ਆਪਣੀ ਹੋ ਆਪਣੀ ਆਪੇ ਪਛਤਾਣੀ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਅਜ਼ਰਾਈਲ ਫਰਿਸ਼ਤਾ ਹੋ ਫਰਿਸ਼ਤਾ ਫਰਿਸ਼ਤਾ ਤਿਲ ਪੀੜੇ ਕਾਣੀ। ਅਜ਼ਰਾਈਲ ਫਰਿਸ਼ਤਾ ਤਿਲ ਪੀੜੇ ਕਾਣੀ। ਬਾਣੀ ਇਸ ਨੂੰ ਭਿਆਨਕ ਕਹਿੰਦੇ ਨੇ। ਜਿਹੜੇ ਇਹੋ ਜਿਹੇ ਕਰਮ ਕਰਦੇ ਆ ਉਹਨਾਂ ਦਾ ਹਸ਼ਰ ਇਸੇ ਤਰ੍ਹਾਂ ਹੋਇਆ ਕਰਦਾ। ਜਿਹੜੇ ਬੰਦਗੀ ਕਰਦੇ ਨੇ ਉਹ ਤਾਂ ਧਰਮਰਾਜ ਦੇ ਜਾਂਦੇ ਹੀ ਨਹੀਂ, ਕਿਉਂਕਿ ਧਰਮਰਾਜ ਨੂੰ ਹੁਕਮ ਹੈ, ਧਰਮਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ। ਦੂਜੇ ਭਾਏ ਦੁਸ਼ਟ ਆਤਮਾ ਇਹ ਤੇਰੀ ਸਰਕਾਰ। ਜਿਹੜੇ ਦ્વੈਤ ਵਿੱਚ ਵਸਦੇ ਨੇ, ਮਾੜੇ ਕੰਮ ਕਰਦੇ ਨੇ, ਮਨਮੁਖ ਰਹਿੰਦੇ ਨੇ, ਬੇਮੁਖ ਰਹਿੰਦੇ ਨੇ, ਲੋਕਾਂ ਨੂੰ ਧੋਖੇ ਦਿੰਦੇ ਨੇ, ਕਹਿੰਦੇ ਉਹ ਤੇਰੇ ਹਵਾਲੇ ਕੀਤੇ ਅਸੀਂ। ਅਧਿਆਤਮੀ ਹਰ ਗੁਣ ਤਾਸ ਮਨ ਜਪੇ ਏਕ ਮਰਾਸ, ਤਿਨ ਕੀ ਸੇਵਾ ਧਰਮਰਾਏ ਕਰੇ ਤਨ ਸਵਾਰਨਹਾਰ। ਹੁਣ ਫਰਕ ਦੇਖ ਲਓ, ਸਾਰਿਆਂ ਨੂੰ ਤਾਂ ਅਪਲਾਈ ਨਾ ਹੋਈ। ਜਿਹੜੇ ਨਾਮ ਜਪਦੇ ਨੇ ਉਹ ਜੇ ਕਿਤੇ ਚਲੇ ਜਾਣ ਧਰਮਰਾਜ ਦੇ, ਤਾਂ ਉਹਨਾਂ ਦਾ ਟਰੀਟਮੈਂਟ ਉਹ ਨਹੀਂ ਹੁੰਦਾ ਜਿਹੜਾ ਕਹਾਣੀਆਂ 'ਚ ਪੀੜਦੇ ਨੇ। ਉਹਨਾਂ ਦਾ ਆਦਰ ਹੁੰਦਾ ਹੈ, ਸਤਿਕਾਰ ਹੁੰਦਾ ਹੈ ਤੇ ਧਰਮਰਾਜ ਬੇਨਤੀਆਂ ਕਰਦਾ ਹੈ। ਕਰਤਾ ਪਵਨ ਪਨੀਤ ਹਰੀ ਜਾਂ ਸੰਤਾ, ਕਰਤਾ ਪਵਨ ਪਨੀਤ ਹਰੀ ਜਾਂ ਸੰਤਾਂ ਨੇ। ਕਰਤਾ ਪਵਨ ਪਨੀਤ ਹਰੀ ਜਾਂ ਸੰਤ, ਕਰਤਾ ਪਵਨ ਪਨੀਤ ਹਰੀ ਜਾਂ ਸੰਤਾਂ ਨੇ। ਉਹ ਕਰਤਾ ਪਵਨ ਪਨੀਤ ਹਰੀ ਜਾਂ ਸੰਤਾਂ, ਕਰਤਾ ਪਵਨ ਪਨੀਤ ਹਰੀ ਜਾਂ ਸੰਤਾਂ ਨੇ।
ਨਾਨਕ ਧਰਮ ਐਸੇ ਚਵੈ ਕੀਤੋਨ ਭਵਨ ਪੁਨੀਤ। ਇੱਕ ਤਾਂ ਉਹ ਨੇ ਜਿਹੜੇ ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਣ ਮਧਾਣੀਆਂ ਤਿਉ ਮਥੈ ਤਨ। ਇੱਕ ਉਹ ਨੇ ਜਿਨ੍ਹਾਂ ਨੇ ਨਰਕ ਦੇ ਕੰਢੇ ਹੋ ਕੇ ਵਾਹਿਗੁਰੂ ਕਿਹਾ, ਸਾਰੇ ਜੀਵ ਛੁਡਾ ਦਿੱਤੇ, ਨਰਕੋਂ ਛੁੱਟੇ ਜੀ ਜੰਤ ਕੱਟੀ ਗਲੋਂ ਸਿਲਕ ਜਮ ਫਾਸ, ਮੁਕਤ ਜੁਗਤ ਨਾਮੇ ਕੀ ਦਾ। ਅੱਡ ਅੱਡ ਅਪਲਾਈ ਹੁੰਦਾ ਹੈ, ਸਾਰਿਆਂ ਨੂੰ ਨਹੀਂ ਇੱਕ ਰੱਸੇ ਬੰਨ੍ਹਿਆ ਜਾਂਦਾ ਵੀ ਸਭ ਧਰਮਰਾਜ ਦੇ ਜਾਂਦੇ ਨੇ ਉੱਥੇ ਹਾਏ ਹਾਏ ਕਰਦੇ ਨੇ, ਕਟਹਿਰੇ 'ਚ ਖੜ੍ਹੇ ਹੁੰਦੇ ਨੇ। ਨਾ, ਜਿਹੜੇ ਦੂਸਰੇ ਨੇ ਧੰਨ ਧੰਨ ਕਹੈ ਸਭ ਕੋਏ, ਮੁਖ ਉਜਲ ਹਰ ਦਰਗਹਿ ਸੋਏ। ਦਰਗਹਿ ਪਤ ਸਿਉ ਜਾਂਦਾ, ਪਤ ਨਾਲ ਦਰਗਾਹ ਦੇ ਵਿੱਚ ਜਾਂਦੇ ਨੇ। ਇੱਜ਼ਤ ਹੁੰਦੀ ਹੈ, ਧੰਨ ਧੰਨ ਹੁੰਦੀ ਹੈ। ਜਦ ਮੰਡਲਾ ਜੀ ਲੰਘਦਾ ਹੈ, ਦੇ ਮੰਡਲਾ ਜੀ ਫੁੱਲਾਂ ਦੀ ਵਰਸ਼ਾ ਹੁੰਦੀ ਆ, ਉੱਥੇ ਫੁੱਲ ਸੁੱਟਦੇ ਨੇ। ਨਾਲ ਧੰਨ ਵਿਆਹਿਆ ਹੋਇਆ 16 ਕੁਲਾਂ ਜਿੱਥੇ 120 ਕੁਲਾਂ ਜਿੱਥੇ ਨਾਨਕੇ ਨੇ, 16 ਕੁਲਾਂ ਜਿੱਥੇ ਵਿਆਹਿਆ ਹੋਇਆ। ਇਸ ਤਰ੍ਹਾਂ ਦੇ ਨਾਲ 101 ਕੁਲ ਸਾਰਿਆਂ ਨੂੰ ਨਰਕਾਂ 'ਚ ਨੇ ਛੁਡਾ ਦਿੰਦਾ। ਉਹ ਫਿਰ ਉਹ ਅਪਲਾਈ, ਉਹ ਤਾਂ ਰੂਲ ਅਪਲਾਈ ਨਾ ਕਰਿਆ, ਵੱਖਰਾ ਹੋ ਗਿਆ। ਬ੍ਰਹਮ ਗਿਆਨੀ 101 ਕੁਲ ਦਾ ਆਧਾਰ ਕਰਦਾ ਹੈ, ਭਗਤ ਜਿਹੜਾ 21 ਕੁਲਾਂ ਦਾ ਆਧਾਰ ਕਰਦਾ। ਸੋ ਬਾਣੀ ਜਿਹੜੀ ਹੈ ਤਿੰਨ ਹਿੱਸਿਆਂ ਵਿੱਚ ਹੈ। ਇੱਕ ਨੂੰ ਭਿਆਨਕ ਕਹਿੰਦੇ ਨੇ, ਉਹਨਾਂ ਬੰਦਿਆਂ ਵਾਸਤੇ ਹੈ ਉਹ ਕਾਨੂੰਨ, ਜਿਸ ਤਰ੍ਹਾਂ ਜੇਲ੍ਹਾਂ ਵਿੱਚ ਜਾਣ ਵਾਲੇ ਬੰਦਿਆਂ ਵਾਸਤੇ ਜੇਲ੍ਹਾਂ ਦਾ ਕਾਨੂੰਨ ਹੈ, ਸਾਡੇ 'ਤੇ ਅਪਲਾਈ ਨਹੀਂ ਹੁੰਦਾ ਕਿਉਂਕਿ ਅਸੀਂ ਜੇਲ੍ਹ 'ਚ ਜਾਂਦੇ ਹੀ ਨਹੀਂ। ਦੂਜਾ ਹੈ ਜਿਸ ਨੂੰ ਰੌਚਕ ਕਹਿੰਦੇ ਨੇ, ਉਹ ਉਹਨਾਂ ਬੰਦਿਆਂ ਵਾਸਤੇ ਹੈ ਜਿਹੜੇ ਬੰਦਗੀ ਕਰਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੁ ਭਲਕੇ ਉਠ ਹਰ ਨਾਮ ਧਿਆਵੈ। ਉਹਦੇ ਵਿੱਚ ਨਾਮ ਦੀ ਮਹਿਮਾ ਬਰਕਤਾਂ ਸਾਰੀਆਂ ਦੱਸੀਆਂ ਹੁੰਦੀਆਂ, ਰੁਚੀ ਜਾਗਦੀ ਹੈ, ਭਗਤੀ ਕਰਦਾ, ਉਹਦਾ ਫਲ ਮਿਲਦਾ, ਉਹਦੇ ਵਾਸਤੇ ਉਹ ਹੈ। ਜਿਹੜਾ ਤੀਸਰਾ ਹੈ ਜਿਸ ਨੂੰ ਰੌਚਕ ਹੈ, ਭਿਆਨਕ ਹੈ ਤੇ ਯਥਾਰਥ ਹੈ। ਯਥਾਰਥ ਕਹਿੰਦੇ ਨੇ ਅਸਲੀ ਚੀਜ਼ ਦਾ ਗਿਆਨ ਹੋ ਜਾਣਾ। ਉਹ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਕਰਮ ਉਪਾਸਨਾ ਕਰਕੇ ਫਿਰ ਗਿਆਨ ਦੀ ਅਵਸਥਾ 'ਚ ਤਿੰਨ ਦੋਸ਼ ਜਿਨ੍ਹਾਂ ਨੇ ਮਲ, ਵਿਖੇਪ ਤੇ ਅਵਰਨ ਦੂਰ ਕਰ ਲਏ। ਮਲ ਸਾਡੇ ਉੱਤੇ ਕਰੋੜਾਂ ਪਾਪਾਂ ਦੀ ਲੱਗੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਇਆ ਸਿਆਹ, ਖਰਲੀ ਧੋਤੀ ਉਜਲ ਨਾ ਹੋਵੇ ਜੇ ਸੋ ਧੋਬਣ ਪਾ। ਬੇਅੰਤ ਮੈਲ ਲੱਗੀ ਹੋਈ ਹੈ। ਇਹ ਹਟਦੀ ਹੈ ਸਤਸੰਗ ਚ ਆਓ, ਸੇਵਾ ਕਰੋ, ਸਿਮਰਨ ਕਰੋ, ਬਾਣੀ ਪੜ੍ਹੋ, ਇਹਦੇ ਨਾਲ ਹਟ ਜਾਂਦੀ।
ਫੇਰ ਆ ਜਾਂਦੀ ਹੈ ਵਿਖੇਪਤਾ। ਵਿਖੇਪਤਾ ਹੈ ਕਿ ਭਜਨ ਤਾਂ ਕਰਦਾ, ਮਨ ਨਹੀਂ ਟਿਕਦਾ, ਦੌੜਿਆ ਫਿਰਦਾ ਇੱਧਰ ਉੱਧਰ, ਛਲਾਂਗਾਂ ਲਾਉਂਦਾ। ਇਹ ਸੰਤਾਂ ਕੋਲ ਜੁਗਤੀ ਹੁੰਦੀ ਹੈ ਵੀ ਤੇਰੀ ਵਿਖੇਪਤਾ ਐ ਹਟੂਗੀ। ਜਿਹਨੂੰ ਸ਼ੌਕ ਹੁੰਦਾ ਉਹ ਪੁੱਛ ਲੈਂਦਾ ਵੀ ਦੱਸੋ ਮੇਰਾ ਵਿਖੇਪਤਾ ਮਨ ਦੇ ਕਿਵੇਂ ਜਾਵੇ। ਹਟਦਾ ਨਹੀਂ ਮਨ, ਮਨ ਖੜਦਾ ਹੀ ਨਹੀਂ ਕਿਸੇ ਦਾ। ਤੇ ਮਨ ਜੇ ਸਮਝੌਤਾ ਨਾ ਕਰੇ ਤਾਂ ਫਿਰ ਗੱਲ ਕੋਈ ਨਹੀਂ ਬਣਦੀ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਈ। ਉਹਦੇ 'ਚ ਉਹ ਕਹਿ ਦਿੰਦੇ ਨੇ ਬਈ ਭਾਜੀ।